ਪਰ ਆਪਾਂ ਇਹਨੂੰ ਮੱਠੀ ਅੱਗ ਦੇ ਉੱਤੇ ਭੁੰਨੀ ਜਾਣਾ ਹੁੰਦਾ ਮਤਲਬ, ਤਾਂ ਕਿ ਜਿਹੜੀ ਐਨ ਇਹਦਾ ਕੱਚਾਪਣ ਜਿਹੜਾ ਉਹ ਖਤਮ ਹੋ ਜੇ। ਜਿੰਨਾ ਕੱਚਾਪਣ ਖਤਮ ਹੋਊਗਾ, ਉਨੀ ਹੀ ਇਹ ਪੰਜੀਰੀ ਵਧੀਆ ਬਣਨੀ ਹੈ। ਠੀਕ ਹੈ ਜੀ। ਹੁਣ ਆ ਜਾਓ, ਜਿਹੜੀਆਂ ਇਹ ਚੀਜ਼ਾਂ ਆਪਣੀਆਂ, ਇਹ ਤੁਹਾਡੀ ਆਪਣੀ ਪਹੁੰਚ ਆ ਵੀ ਤੁਸੀਂ ਪੰਸਾਰੀ ਦੇ ਕਿਹੋ ਜਿਹਾ ਸਮਾਨ ਲੈ ਕੇ ਇਹ 'ਚ ਪਾਉਣਾ ਵਾ ਜਿਹੜਾ। ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਉੱਪਰ ਸੇਕ ਲਵਾ ਲਾਂਗੇ ਦੋ ਚਾਰ ਮਿੰਟ। ਇਹ ਤੁਸੀਂ ਪੰਸਾਰੀ ਦਿਓ, ਕਿਸੇ ਵਧੀਆ ਪੰਸਾਰੀ ਦਿਓ, ਜਿਹੜੀਆਂ ਜੜੀ ਬੂਟੀਆਂ ਨੇ ਇਹ ਲੈ ਕੇ ਤੁਸੀਂ ਆਪਦੇ ਹਿਸਾਬ ਨਾਲ, ਕਿਸੇ ਨੂੰ ਕਿਹੋ ਜਿਹੇ ਫਿੱਟ ਹੁੰਦੀਆਂ ਨੇ, ਕਿਸੇ ਨੂੰ ਕਿਹੋ ਜਿਹੀਆਂ ਫਿੱਟ ਹੁੰਦੀਆਂ ਨੇ, ਇਹ ਤੁਸੀਂ ਪੰਸਾਰੀ ਦੀ ਰਾਏ ਲੈ ਲਿਓ ਕਿਸੇ ਚੰਗੇ ਦੀ, ਉਹਨਾਂ ਦੇ ਲੈ ਕੇ ਜਿਹੜਾ ਸਮਾਨ ਇਹ ਮਹਿੰਗਾ ਸਸਤਾ ਆਪਦੇ ਹਿਸਾਬ ਨਾਲ ਤੁਸੀਂ ਇਹ ਪਾ ਲੈਣਾ। ਇਹਨੂੰ ਉੱਤੇ ਹੀ ਰੱਖ ਕੇ ਇਸ ਤਰ੍ਹਾਂ ਆਪਾਂ ਇਹ ਮਿਕਸ ਕਰਾਂਗੇ। ਠੀਕ ਹੈ ਜੀ। ਇਹ ਮਿਕਸ ਹੋ ਗਿਆ ਇਹ 'ਚ। ਇਹਨੂੰ ਆਪਾਂ ਬਾਹਲਾ ਸੇਕ ਨਹੀਂ ਲਵਾਉਣਾ। ਹੁਣ ਆਪਣੀ ਅੱਗ ਤਕਰੀਬਨ ਥੱਲੇ ਬਣਦੀ ਆ, ਕਿਉਂਕਿ ਜਿਹੜੀ ਕੜਾਹੀ ਬਹੁਤ ਗਰਮ ਆ, ਥੱਲਿਓਂ ਵੀ ਸੇਕ ਪੈ ਰਿਹਾ ਇਹਦਾ, ਜਿਹੜੇ ਆਪਣੇ ਕੋਲਿਆਂ ਦਾ। ਤੇ ਡਰਾਈ ਫਰੂਟ ਨੇ, ਉਹ ਤੁਸੀਂ ਆਪਦੀ ਲੋੜ ਅਨੁਸਾਰ ਆਪਦੇ ਹਿਸਾਬ ਨਾਲ ਜਿਹੜੇ ਨੇ ਉਹ ਪਾ ਲੈਣੇ ਨੇ। ਇਹ ਵੀ ਉਹ ਪੰਸਾਰੀ ਦੱਸ ਦਿੰਦੇ ਹੁੰਦੇ ਨੇ, ਕਿਉਂਕਿ ਆਪਣਾ ਤੁਹਾਨੂੰ ਮਕਸਦ ਇਹੀ ਸੀਗਾ ਵੀ ਜਿਹੜਾ ਪਹਿਲਾਂ ਅਲਸੀ ਦੇ ਤੇਲ ਤੋਂ ਆਪਣੀ ਸ਼ੁਰੂਆਤ ਹੋਈ ਸੀਗੀ।